Gulshan Sandhu Music.
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਸਵਾਗਤ ਹੈ ਤੁਹਾਡਾ ਨਿਊ ਵਲੌਗ 'ਚ। ਤੇ ਅੱਜ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਸੁਪਰ ਸਟੋਰ। ਸਟੋਰ ਕਹਿ ਦਿੰਦੇ ਉੱਥੇ, ਆਪਾਂ ਉੱਥੇ ਮਾਲ ਕਹਿ ਦਿੰਦੇ। ਸੋ ਗਾਇਜ਼, ਜ਼ਿਆਦਾ ਦੂਰ ਨਹੀਂ ਹੈਗਾ, ਸਿਰਫ ਪੰਜ ਮਿੰਟ ਤੁਰ ਕੇ ਜਾਣਾ ਹੈ। ਸਾਰੀ ਮਾਰਕੀਟ ਨੇੜੇ ਹੀ ਆ ਸਬੱਬ ਨਾਲ, ਜੇ ਦੂਰ ਹੁੰਦੀ ਫਿਰ ਔਖਾ ਕੰਮ ਹੋ ਜਾਣਾ ਸੀ। ਸੜਕ ਕ੍ਰੋਸ, ਸੜਕ ਪਾਰ ਕਰਨੀ ਬਹੁਤ ਆਸਾਨ ਹੈ ਇੱਥੇ। ਵਿਊ ਦੇਖ ਲਓ ਇੱਧਰ ਦਾ, ਬਸ ਉਹ ਬਿਲਡਿੰਗ ਦੇ ਕੋਲੇ ਆ ਸਾਹਮਣੇ, ਡੈਲਟਾ ਰਾਈਜ਼ ਬਿਲਡਿੰਗ ਦੇ ਸਾਹਮਣੇ ਹੀ ਸੁਪਰ ਸਟੋਰ ਆ, ਉੱਥੇ ਹੀ ਆਪਾਂ ਜਾਣਾ ਹੈ। ਸਾਰੇ ਰਸਤੇ ਦੀ ਵੀਡੀਓ ਨਹੀਂ ਬਣਾਵਾਂਗੇ, ਉੱਥੇ ਜਾ ਕੇ ਬਣਾਵਾਂਗੇ। ਸੋ ਮੈਂ ਬਿਲਕੁਲ ਡੈਲਟਾ ਰਾਈਜ਼ ਬਿਲਡਿੰਗ ਦੇ ਸਾਹਮਣੇ ਆ ਗਈ ਤੇ ਇੱਥੇ ਰੋਡ ਕ੍ਰਾਸ ਕਰਨਾ ਹੈ। Hey cutie, hi cutie, hello ma'am.
She's nervous.
Thank you. ਬਹੁਤ ਸੋਹਣਾ ਬੋਲਦੇ ਆ ਇਹ, ਮੈਨੂੰ ਰੋਜ਼ ਮਿਲਦੇ ਆ ਮੈਡਮ ਜੀ। ਸਾਨੂੰ ਇਹਨੇ ਸ਼ੀਜ਼ ਨਰਵਸ ਕਿਹਾ ਕਿ ਹੀ is nervous ਕਿਹਾ। ਹੁਣ ਇੱਧਰ ਬਿਲਡਿੰਗ ਦੇ ਸਾਹਮਣੇ ਮੈਂ ਤੁਹਾਨੂੰ ਦੱਸੀ ਸੁਪਰ ਸਟੋਰ ਆ ਤੇ ਹੁਣ ਆਪਾਂ ਕ੍ਰੋਸ ਕਰਨਾ ਹੈ ਤੇ ਬਟਨ ਕਰ ਦਿੱਤਾ ਪੁਸ਼ ਤੇ ਹੁਣ ਦੇਖਦੇ ਹਾਂ ਜਦ ਤੱਕ ਨਿਸ਼ਾਨ ਨਹੀਂ ਆਉਂਦਾ ਜਦ ਤੱਕ ਆਪਾਂ ਖੜੇ ਰਵਾਂਗੇ। ਰੂਲ ਨਾਲ ਚੱਲਣਾ ਪੈਂਦਾ।
ਮੇਨ ਸਟਰੀਟ ਹੈ ਨਾ, ਇਸ ਕਰਕੇ। ਇੱਧਰ ਵੀ ਦੇਖ ਲਓ, ਇੱਧਰ ਸਿੱਧਾ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹੁੰਦੇ ਆ। ਗੁਰਦੁਆਰਾ ਸਾਹਿਬ ਸਿੱਧਾ ਜਾ ਕੇ ਆ, ਦਸ ਮਿੰਟ ਹੋਰ ਲੱਗਦੇ ਤੁਰਨੇ ਨੂੰ। ਮੈਂ ਵੇਟ ਕਰ ਰਹੀ ਹਾਂ, ਇੱਧਰੋਂ ਮੈਂ ਆਈ ਹਾਂ ਤੇ ਆਪਣਾ ਨਿਸ਼ਾਨ ਆ ਚੁੱਕਿਆ ਤੇ ਆਪਣੇ ਆਰਾਮ ਨਾਲ ਮਟਕ ਮਟਕ ਕੇ ਸੜਕ ਪਾਰ ਕਰ ਸਕਦੇ ਹਾਂ। ਲਾਈਨ ਚਾਹੇ ਜਿੱਡੀ ਮਰਜ਼ੀ ਲੱਗ ਜਾਵੇ, ਪਰ ਆਪਾਂ ਆਪਾਂ ਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਸੋ ਆਪਾਂ ਇੱਧਰ ਜਾਣਾ ਹੈ, ਬਿਲਡਿੰਗ ਦੇ ਨਾਲ ਕ੍ਰੋਸ ਕਰ ਰਹੀ ਹਾਂ ਮੈਂ। ਸਿੱਧਾ ਜਾਣਾ, ਉਹ ਸਾਹਮਣੇ ਜਾਣਾ ਜਿੱਥੇ ਤੁਹਾਨੂੰ ਆ ਆ ਜਿੱਥੇ ਝੰਡਾ ਨਹੀਂ ਹੈਗਾ, ਇੱਥੇ ਜਾਣਾ ਮੈਂ। ਦੇਖੋ ਕਿੰਨੀ ਦੂਰ ਆ, ਹਲੇ ਤੁਰਨਾ ਪੈਣਾ ਮੈਨੂੰ। ਸਾਰੇ ਸਟੋਰ ਦੀ ਆਪਾਂ ਵੀਡੀਓ ਵਧੀਆ ਬਣਾਵਾਂਗੇ ਕਿਉਂਕਿ ਅੱਜ ਬਿਲਕੁਲ ਫ੍ਰੀ ਟਾਈਮ ਹੈ, ਦੋ ਘੰਟੇ ਆਪਣੇ ਕੋਲ, ਦੋ ਘੰਟੇ ਬਿਲਕੁਲ ਫ੍ਰੀ ਹੈ। ਗਾਇਜ਼ੋ, ਹੁਣ ਨਾ ਇੱਧਰ ਬਹੁਤ ਸਟੋਰ ਆ, ਬਹੁਤ ਜ਼ਿਆਦਾ। ਜੇ ਮੈਂ ਸਾਰੇ ਸਟੋਰ ਦੀ ਵੀਡੀਓ ਬਣਾ ਸਕਦੀ ਆ, ਇਹ ਹੈਗਾ ਇੰਪੋਸੀਬਲ। ਪਰ ਮੈਂ ਅੱਜ ਇੱਕ ਸਟੋਰ ਦੀ ਵੀਡੀਓ ਬਣਾਵਾਂਗੇ, ਫਿਰ ਆਪਾਂ ਨੈਕਸਟ ਸੈਚਰਡੇ ਕੋਈ ਹੋਰ ਸਟੋਰ ਦੀ ਬਣਾਵਾਂਗੇ। ਕਿੰਨੀ ਸੋਹਣੀ ਜੀਪ ਜਾਂਦੀ ਆ, ਗੱਡੀਆਂ ਜਾ ਰਹੀਆਂ। ਤਾਂ ਮੈਂ ਵੀ, ਮੈਨੂੰ ਲੱਗਦਾ ਕਿ ਮੈਨੂੰ ਵੀ ਇੱਧਰ ਹੋ ਜਾਣਾ ਚਾਹੀਦਾ, ਮੈਂ ਪਾਗਲ ਜਿਹੀ ਗੱਪੇ ਜਾ ਰਹੀ ਹਾਂ। ਗਾਇਸ, ਹਵਾ ਬਹੁਤ ਠੰਡੀ ਚੱਲ ਰਹੀ ਹੈ। ਇੱਧਰ ਵੀ ਜਾਵਾਂਗੇ ਫਿਰ ਆਪਾਂ ਨਾ, ਪਰ ਅੱਜ ਮੇਰਾ ਮਾਈਂਡ ਹੈਗਾ ਸੁਪਰ ਸਟੋਰ ਦਾ, ਕਿਉਂਕਿ ਜਿਹੜਾ ਆਪਾਂ ਰੈਡੀ ਕੀਤਾ ਹੁੰਦਾ ਨਾ ਵੀ ਹਾਂ ਇਹ ਵਲੌਗ ਬਣਾਉਣਾ, ਫਿਰ ਉਹ ਸਹੀ ਬਣ ਜਾਂਦਾ ਹੈ। ਬਹੁਤ ਠੰਡੀ ਹਵਾ ਚੱਲਦੀ ਹੈ, ਤਾਂ ਹੀ ਮੈਂ ਸਕਾਰਫ ਲਿਆ ਹੋਇਆ ਹੈ ਕਿਉਂਕਿ ਮੈਂ ਹੁਣ ਅੰਦਰ ਐਂਟਰ ਕਰ ਜਾਣਾ ਹੈ। ਸਾਰੀ ਮਾਰਕੀਟ ਹੀ ਹੈ ਇਹ ਸਾਰੀ, ਤੇ ਇੱਧਰ ਆਪਣਾ ਸੈਲੂਨ ਆ, ਬਿਊਟੀ ਪਾਰਲਰ। ਸੱਤ ਸੌ ਦੀ ਥਰੈਡਿੰਗ ਹੁੰਦੀ ਹੈ ਗਾਇਸ, ਸੱਤ ਸੌ ਦੀ, ਓ ਮਾਈ ਗॉड। ਇੱਧਰ ਸਾਰੀ ਪਾਰਕਿੰਗ ਆ, ਇੱਧਰ ਆਪਣਾ ਜਿਮ ਆ। ਬਸ ਨੇੜੇ ਆ ਚੁੱਕੇ ਆ ਆਪਾਂ। ਇੱਧਰ ਡੋਲਰਾਮਾ ਸਟੋਰ ਆ। ਇਹ ਮੇਰੀ ਪਿਛਲੇ ਵੀਡੀਓ 'ਚ ਹੈਗਾ ਹੈ ਇਹਨਾਂ ਦਾ ਵੀ ਬਣਾਇਆ ਹੋਇਆ, ਪਰ ਮੈਂ ਫੇਰ ਬਣਾਉਂਗੀ। ਮੈਂ ਕਿਹਾ ਸੀ ਨਾ ਕਿ ਮੈਂ ਇੱਕ ਇੱਕ ਸਟੋਰ ਨੂੰ ਕੈਮਰੇ 'ਚ ਕੈਦ ਕਰੂੰਗੀ। ਪਹਿਲਾਂ ਤਾਂ ਕਾਹਲੀ ਕਾਹਲੀ 'ਚ ਆਉਂਦੇ ਸੀ ਫੈਮਿਲੀ ਨਾਲ, ਹੁਣ ਆਪਾਂ ਇਕੱਲੇ ਆਏ ਆ। ਫਟਾਫਟ ਫਿਰ ਫਟਾਫਟ ਸ਼ੂਟ ਕਰਨਾ ਮੈਂ ਅੱਜ ਆਪਾਂ शिद्दत के साथ करेंगे, ਇਤਮਿਨਾਨ ਕੇ ਸਾਥ। ਤੇ ਜਿਵੇਂ ਗਰੋਸਰੀ ਲੈਣ ਆਉਣਾ ਹੈ ਆਪਣਾ, ਪਹਿਲਾਂ ਗੱਡੀਆਂ ਇੱਥੇ ਪਾਰਕ ਕਰੋ। ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦੀ ਹਾਂ। ਆਹ ਗੱਡੀਆਂ ਜਿਸ ਤਰ੍ਹਾਂ ਆਹ ਲਾਈਨਾਂ ਬਣੀਆਂ ਹੋਈਆਂ ਨਾ, ਜੇ ਆਹ ਲਾਈਨ ਤੇ ਗੱਡੀ ਇੱਧਰ ਉੱਧਰ ਚਲੀ ਗਈ ਨਾ, ਫਿਰ ਤੁਹਾਨੂੰ ਚਲਾਨ ਮਤਲਬ ਟਿਕਟ ਆ ਜੂਗੀ। ਸੋ ਫਿਰ ਤੇ ਗੱਡੀ ਇੱਥੇ ਖੜਾ ਕੇ ਤੇ ਫਿਰ ਇੱਧਰ ਜਾਂਦੇ ਹੁੰਦੇ ਆ। ਹੁਣ ਮੈਂ ਤਾਂ ਦੇਖੋ ਕੁਛ ਲੈਣਾ ਨਹੀਂ ਹੈਗਾ, ਮੈਨੂੰ ਤਾਂ ਵੈਸੇ ਜੇ ਕੁਛ ਪਸੰਦ ਆ ਗਿਆ ਤਾਂ ਲੈ ਲੂੰਗੀ। ਜਿਹਨੇ ਗਰੋਸਰੀ ਹੈਵੀ ਲੈਣੀ ਹੁੰਦੀ, ਉਹ ਟਰੋਲੀ ਚੱਕਦੇ ਆ ਇੱਥੋਂ। ਇੱਥੇ ਵੀ ਸੈਂਟ ਪਤਾ ਨਹੀਂ ਡਾਲਰ ਪਾਉਂਦੇ ਆ, ਫਿਰ ਟਰੋਲੀ ਨਿਕਲਦੀ, ਕਿਉਂਕਿ ਟਰੋਲੀਆਂ ਲੌਕਡ ਹੁੰਦੀਆਂ। ਹੁਣ ਆਪਾਂ ਚੱਲਦੇ ਆ ਅੰਦਰ। ਪਹਿਲਾਂ ਆਪਾਂ ਉਧਰ ਇੱਕ ਫੋਟੋ ਕਲਿੱਕ ਕਰ ਲੈਂਦੇ ਹਾਂ ਸੋਹਣੀ ਜੀ, ਕਿਉਂਕਿ ਥੰਬਨੇਲ 'ਚ ਲਗਾਣੀ ਹੁੰਦੀ ਆ। ਤੇ ਪਾਰਕਿੰਗ ਉਧਰ ਵੀ ਬਹੁਤ ਵੱਡੀ ਪਾਰਕਿੰਗ। ਸੋ ਮੈਂ ਐਨਕਾਂ ਆਪਣੀ ਇੱਥੇ ਟੰਗ ਲਈਆਂ ਤੇ ਐਨਕ ਦੇ ਅੰਦਰ ਜ਼ਰੂਰਤ ਨਹੀਂ ਹੈਗੀ, ਆਪਾਂ ਚੱਲਦੇ। ਸੋ ਦੋਸਤੋ, ਇਹ ਐਂਟਰਸ ਦੇਖੋ, ਟਰੋਲੀਆਂ ਇੱਦਾਂ ਲੈ ਕੇ ਆਉਂਦੇ। ਇੱਧਰ ਵੀ ਪਾਰਕਿੰਗ ਬਹੁਤ ਵੱਡੀ ਆ। ਉੱਪਰ ਜਾਣਾ ਆਪਾਂ ਨੇ, ਜਿਵੇਂ ਉਹ ਸਾਰੇ ਜਾ ਰਹੇ ਨੇ। ਫੁੱਲਾਂ ਨਾਲ ਸਜਾਵਟ ਕੀਤੀ ਹੋਈ ਬਹੁਤ ਸੋਹਣੀ। ਫੁੱਲਾਂ ਨਾਲ ਤਾਂ ਤੁਹਾਨੂੰ ਪਤਾ ਹੀ ਕਿ ਪਹਿਲਾਂ ਹੀ ਕੈਨੇਡਾ ਸ਼ਿੰਗਾਰਿਆ ਪਿਆ। ਦੇਖੋ ਕਿੰਨਾ ਸੋਹਣਾ ਲੱਗਦਾ। ਤੇ ਚੜ੍ਹਾਈ ਆ ਥੋੜ੍ਹੀ ਜਿਹੀ ਇੱਥੇ। ਉੱਧਰੋਂ ਆਈ ਸੀ ਮੈਂ ਸਾਹਮਣੇ, ਉਹ ਦੇਖੋ। ਗਾਇਸ, ਮੈਂ ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੀ ਆ ਕਿ ਇਹ ਜਿਹੜਾ ਟੂਰ ਆ ਨਾ ਸੁਪਰ ਸਟੋਰ ਦਾ, ਤੇ ਇਹਨੂੰ ਮੈਂ ਪਾਰਟੀਸ਼ਨ ਕਰਕੇ ਬਣਾਉਂਗੀ, ਕਿਉਂਕਿ ਬਹੁਤ ਵੱਡਾ ਟੂਰ ਬਣਾਉਣਾ ਮੈਂ, ਫਿਰ ਤੁਸੀਂ ਬੋਰ ਹੋ ਜਾਣਾ ਦੇਖਦੇ ਦੇਖਦੇ। ਸੋ ਦਸ ਦਸ ਮਿੰਟ ਜਾਂ ਪੰਦਰਾਂ ਪੰਦਰਾਂ ਦਾ ਪਾ ਦੂੰਗੇ। ਐਂਟਰਸ 'ਚ ਵੀ ਬਹੁਤ ਸੋਹਣੇ ਫੁੱਲਾਂ ਨਾਲ ਸਜਾਵਟ ਕੀਤੀ ਹੋਈ ਆ। ਸਜਾਵਟ ਵੀ ਮੈਨੂੰ ਲੱਗਦਾ ਇਹ ਸੇਲ ਵਾਸਤੇ ਹੀ ਰੱਖੇ ਹੋਏ ਆ। ਹਾਂ, ਕਿੰਨੇ ਸੋਹਣੇ ਲੱਗ ਰਹੇ ਨਾ। ਐਂਟਰਸ ਆਪਣੀ ਇੱਧਰ, ਬਾਸਕਟਾਂ ਵੀ ਰੱਖੀਆਂ ਹੋਈਆਂ। ਹੁਣ ਮੈਂ ਤਾਂ ਦੇਖੋ ਸਿਰਫ ਵਲੌਗ ਕਰਨ ਆਈ ਹਾਂ। ਖੁੱਲ ਜਾ ਸਿਮ ਸਿਮ, ਫੇਰ ਖੁੱਲ ਜਾ ਸਿਮ ਸਿਮ, ਖੁੱਲ ਜਾ। ਹੁਣ ਫਸਟ ਤੋਂ ਇਹਦੇ ਵਿੱਚ ਕਾਊਂਟਰ 'ਚ ਸਾਰਾ ਇੱਥੇ ਸਬਜ਼ੀਆਂ ਹੈ ਸਾਰੀਆਂ। ਤੇ ਸਬਜ਼ੀਆਂ ਦਾ ਤੁਹਾਨੂੰ ਕੀ ਦਿਖਾਉਣਾ, ਉਧਰ ਲੈ ਕੇ ਚੱਲਦੀ ਹਾਂ। ਸੋ ਹੁਣ ਆਪਾਂ ਆ ਚੁੱਕੇ ਹਾਂ, ਮੇਕਅਪ ਦਾ ਸਮਾਨ ਪਿਆ ਇੱਥੇ ਬਹੁਤ ਸਾਰਾ, ਦੇਖਦੇ ਜਾਓ ਤੁਸੀਂ। ਪਤਾ ਨਹੀਂ ਕੀ ਕੀ ਹੈ। ਕਾਜਲ ਲੈ ਲਓ, ਲਿਪਸਟਿਕਾਂ ਲੈ ਲਓ, ਆਈ ਸ਼ੈਡੋ ਲੈ ਲਓ, ਫਲਾਣਾ ਢਮਕਾ ਸਾਰਾ ਕੁਝ ਮਿਲ ਜਾਂਦਾ।
ਕਾਰਡ ਨਹੀਂ ਆਇਆ ਮੈਨੂੰ ਫਿਰ ਸਗੋਂ ਇਹਦਾ ਕਾਰਡ ਯੂਜ਼ ਕਰੋ, ਉਹ ਹਰੇਕ ਡਾਲਰ ਦੇ
ਮਨ ਠੀਕ ਲੱਗ ਗਿਆ ਕਰ ਲਓ। ਓਕੇ, ਬਾਕੀ ਆਪਣਾ ਸਾਰੀਆਂ ਫਾਊਂਡੇਸ਼ਨ ਪਏ ਆ,
ਲਿਮਿਟ ਦੇਖੀ ਤੇ
ਸਾਰਾ ਸਮਾਨ ਮਿਲਦਾ ਗਾਇਜ਼। ਇੱਦਾਂ ਨਾ ਸਮਝੋ ਕਿ ਕੈਨੇਡਾ 'ਚ ਕੁਛ ਮਿਲਦਾ ਨਹੀਂ ਹੈਗਾ।
ਬਸ ਇਹ ਆ ਕਿ ਡਾਲਰਾਂ ਦੇ ਨਾਲ ਮਿਲਦਾ। ਇੱਥੇ ਸਿਲੈਕਸ਼ਨ ਹੋ ਰਹੀ ਹੈ ਬੀਬਾ ਦੀ, ਤੁਸੀਂ ਦੇਖਦੇ ਜਾਓ। ਵੈਸੇ ਵੀ ਕੁੜੀਆਂ ਚਿੜੀਆਂ ਦੀ ਗਰਾਰੀ ਮੇਕਅਪ 'ਚ ਫਸ ਹੀ ਜਾਂਦੀ ਹੈ, ਹਨਾ।
ਦੇਖ ਲਾ।
ਬਹੁਤ ਸਮਾਨ ਇਕੱਠਾ ਕਰ ਲੈਂਦੀਆਂ ਕੁੜੀਆਂ। ਸਾਨੂੰ ਕੋਈ ਮੇਕਅਪ ਦਾ ਸਮਾਨ ਲੈਣ ਦਾ ਸ਼ੌਕ ਨਹੀਂ ਹੈਗਾ, ਬਸ ਇੱਕ ਦੋ ਚੀਜ਼ਾਂ ਰੱਖੀਆਂ ਹੋਈਆਂ। ਲਾਈਨਰ ਹੈ ਇਹ।
ਹੂੰ, ਠੀਕ ਹੈ।
ਇੱਧਰ ਤੁਸੀਂ ਦੇਖ ਪਾ ਰਹੇ ਹੋ ਨੇਲ ਪੇਂਟ ਆ ਸਾਰੀਆਂ। ਇਹ ਸਾਰੇ ਨੇਲ ਪਾਲਿਸ਼ ਦਾ ਕਾਊਂਟਰ ਹੈ ਗਾਇਸ। ਕੁੜੀਓ, ਦੇਖ ਲਓ। ਅੱਜ ਦਾ ਵਲੋਗ ਕੁੜੀਆਂ ਰੀਝ ਨਾਲ ਦੇਖਣਗੀਆਂ। ਹਾਂ, ਨੇਲ ਪੇਂਟ ਦਾ ਤਾਂ ਮੈਨੂੰ ਵੀ ਬਹੁਤ ਸ਼ੌਂਕ ਆ। ਮੈਂ ਇਹ ਨਹੀਂ ਕਿਹਾ ਕਿ ਮੈਨੂੰ ਹੋਰ ਕੋਈ ਸ਼ੌਂਕ ਨਹੀਂ, ਕੋਈ ਕੋਈ ਸ਼ੌਂਕ ਮੈਨੂੰ ਵੀ ਹੈਗਾ, ਐਸੀ ਕੋਈ ਗੱਲ ਨਹੀਂ। ਨੇਲ ਪੇਂਟ ਮੇਰੇ ਕੋਲ ਵੀ ਬਹੁਤ ਰੱਖੀਆਂ ਹੋਈਆਂ। ਥੋੜ੍ਹੇ ਬਹੁਤ ਸ਼ੌਂਕ ਹੁੰਦੇ ਆ ਇਨਸਾਨ ਨੂੰ। ਜਿਹੜੀ ਚੱਕਣੀ ਚੱਕ ਲਓ, ਜਿਹੜਾ ਦਿਲ ਕਰਦਾ, ਨੋ ਪ੍ਰੋਬਲਮ। ਰੰਗ ਬਿਰੰਗੀਆਂ ਕਿੰਨੀਆਂ ਸੋਹਣੀਆਂ ਲੱਗਦੀਆਂ, ਪਿਆਰੀਆਂ ਪਿਆਰੀਆਂ। ਤੇ ਇੱਧਰ ਆਪਣੇ ਮੋਇਸਚਰਾਈਜ਼ਰ ਪਏ ਨੇ ਸਾਰੇ। ਬਸ ਦੇਖੀ ਜਾਓ, ਕੁਛ ਰਹਿ ਨਾ ਜਾਵੇ। ਲਾਈਨਰ ਸਾਰੇ, ਲਿਪ ਲਾਈਨਰ ਹੋ ਗਏ ਸਾਰੇ। ਦੱਸੀ ਵੀ ਜਾਂਦੀ ਹਾਂ ਮੈਂ ਤੁਹਾਨੂੰ ਕਿਆ ਕਿਆ ਚੀਜ਼ਾਂ। ਭੈਣਾਂ ਨੂੰ ਤਾਂ ਚਲੋ ਪਤਾ, ਜਿਹਨਾਂ ਵੀਰਾਂ ਨੇ ਦੇਖਣਾ ਉਹਨਾਂ ਨੂੰ ਸ਼ਾਇਦ ਘੱਟ ਪਤਾ ਹੋਵੇ, ਪਰ ਅੱਜ ਕੱਲ੍ਹ ਤਾਂ ਸਾਰੇ ਸਮਾਰਟ ਆ। ਦੇਖੀ ਜਾਓ ਤੁਸੀਂ।
ਇੰਨੀਆਂ ਸੇਮ ਨਹੀਂ।
ਕੋਈ ਐਸੀ ਚੀਜ਼ ਨਹੀਂ ਹੈਗੀ ਜਿਹੜੀ ਕੈਨੇਡਾ 'ਚ ਨਾ ਮਿਲੇ, ਸਾਰੀ ਚੀਜ਼ਾਂ ਮਿਲਦੀਆਂ। ਪਹਿਲਾਂ ਵਹਿਮ ਹੁੰਦੇ ਸੀ ਕਿ ਆਹ ਚੀਜ਼ਾਂ ਨਹੀਂ ਮਿਲਦੀਆਂ, ਹੁਣ ਆ ਕੇ ਪਤਾ ਚੱਲਿਆ ਕਿ ਸਾਰੀ ਚੀਜ਼ ਮਿਲਦੀ ਹੈ। ਇੱਧਰ ਲਿਪਸਟਿਕਾਂ ਪਈਆਂ ਗਾਇਸ, ਇੱਧਰ ਵੀ ਆਪਣਾ ਫਾਊਂਡੇਸ਼ਨ ਪਏ ਆ ਸਾਰੇ। ਵੈਸੇ ਇੱਕ ਗੱਲ ਮੈਂ ਕਹਿਣਾ ਜ਼ਰੂਰ ਚਾਹੂੰਗੀ, ਜਿਹੜੀ ਗੱਲ ਮੈਂ ਕਹਿਣਾ ਚਾਹ ਰਹੀ ਹਾਂ, ਧਿਆਨ ਨਾਲ ਸੁਣੋ। ਇਹ ਤਾਂ ਚਲੋ ਬਿਊਟੀ ਪ੍ਰੋਡਕਟ ਆ, ਹੈ ਨਾ, ਜਿਵੇਂ ਲੈਣੇ ਦਾ ਸ਼ੌਕ ਹੁੰਦਾ, ਪਰੰਤੂ ਅਸਲੀ ਬਿਊਟੀ ਤਾਂ ਦੇਖੋ ਵਧੀਆ ਖਾਣ ਪੀਣ ਨਾਲ ਹੁੰਦੀ ਆ। ਜਿਸ ਤਰ੍ਹਾਂ ਕਿ ਤੁਸੀਂ ਸੈਲਡ ਖਾ ਸਕਦੇ ਹੋ, ਜੂਸ ਪੀ ਸਕਦੇ ਹੋ, ਫਰੂਟ ਖਾ ਸਕਦੇ ਹੋ, ਅਸਲੀ ਬਿਊਟੀ ਉੱਥੇ ਹੀ ਆ। ਇਹ ਤਾਂ ਦੋ ਘੜੀਆਂ ਵਾਸਤੇ ਸੱਜ ਸਵਰ ਜੋ, ਫੇਰ ਅਸਲੀ ਚਿਹਰਾ ਤਾਂ ਫੇਰ ਨਿਕਲ ਹੀ ਆਉਂਦਾ ਬਾਹਰ। ਰੀਅਲ ਰਿਐਲਿਟੀ ਆ ਦੋਸਤੋ ਇਹ। ਫਾਊਂਡੇਸ਼ਨ ਜਿੰਨਾ ਮਰਜ਼ੀ ਮੱਥ ਲਓ, ਪਰ ਬਾਅਦ 'ਚ ਅਸਲੀ ਚਿਹਰਾ ਦਿਖ ਜਾਂਦਾ ਵੀ ਕਿਆ ਏ। ਨੈਚੁਰਲ ਬਿਊਟੀ ਹੋਣੀ ਚਾਹੀਦੀ ਆ, ਖਾਣ ਪੀਣ ਨਾਲ ਹੁੰਦੀ ਆ, ਐਕਸਰਸਾਈਜ਼ ਨਾਲ ਹੁੰਦੀ ਆ। ਆਹ ਵੀ ਚੀਜ਼ਾਂ ਜ਼ਰੂਰੀ ਹੁੰਦੀਆਂ, ਜਿਵੇਂ ਵਿਆਹ ਸ਼ਾਦੀ 'ਚ ਜਾਣਾ, ਚਲੋ ਮਤਲਬ ਹਰ ਟਾਈਮ ਮੇਕਅਪ ਵੀ ਨਾ ਕਰ ਸਕਦੇ ਆਪਾਂ, ਪਰ ਕਈ ਤਾਂ ਹਰ ਟਾਈਮ ਮੇਕਅਪ ਕਰਕੇ ਰੱਖ ਸਕਦੇ ਆ, ਪਰ ਸਾਡੇ ਲਈ ਇੰਪੋਸੀਬਲ ਆ ਹਰ ਟਾਈਮ ਮੇਕਅਪ ਕਰਨਾ। ਅਸੀਂ ਤਾਂ ਕਿਤੇ ਜਿੱਦੇ ਵਿਆਹ ਕਿਤੇ ਜਾਂਦੇ ਤਾਂ ਕਿਤੇ ਫਾਊਂਡੇਸ਼ਨ ਲਗਾ ਦਿੰਦੇ, ਨਹੀਂ ਤਾਂ ਬਸ ਇੱਦਾਂ ਹੀ ਠੀਕ ਆ ਜਿੱਦਾਂ ਹੈਗੇ ਆ, ਚਾਹੇ ਕਿਸੇ ਨੂੰ ਪਸੰਦ ਆ, ਚਾਹੇ ਕਿਸੇ ਨੂੰ ਨਹੀਂ ਪਸੰਦ ਆ, ਨੋ ਪ੍ਰੋਬਲਮ। BeautyProducts ਤੁਸੀਂ ਦੇਖ ਸਕਦੇ ਹੋ ਸਾਰੇ, ਕਈ ਐਕਸਪੈਂਸਿਵ ਵੀ ਆ ਅਤੇ ਕਈ ਆਪਣਾ ਲੋ ਵੀ। ਐਸੀ ਗੱਲ ਨਹੀਂ ਹੈਗੀ ਕਿ ਤੁਸੀਂ ਮਤਲਬ ਆਪਣੇ ਬਜਟ ਦੇ ਅਨੁਸਾਰ ਸਾਰੇ ਬਾਏ ਕਰਦੇ ਆ। ਮੈਂ ਇੱਥੇ ਕੁਛ ਵੀ ਨਹੀਂ ਬਾਏ ਕਰ ਕੀਤਾ ਹੈਗਾ। ਹਾਂ, ਮੈਂ ਜਦੋਂ ਪਿਛਲੀ ਵਾਰ ਆਈ ਸੀ ਨਾ, ਆਹ ਫਾਊਂਡੇਸ਼ਨ ਪਿਆ ਸਾਰੇ, ਤਾਂ ਮੈਂ ਇੱਕ ਫਾਊਂਡੇਸ਼ਨ ਜ਼ਰੂਰ ਲੈ ਕੇ ਗਈ ਸੀ, ਕਿਉਂਕਿ ਮੈਂ ਉੱਥੋਂ ਹੀ ਫਾਊਂਡੇਸ਼ਨ ਲਿਖਵਾ ਕੇ ਲਿਆਈ ਸੀ ਇੱਥੋਂ ਬਿਊਟੀ ਪਾਰਲਰ ਆਪਣਾ, ਅਤੇ ਉਹਨਾਂ ਨੇ ਕਿਹਾ ਸੀ ਕਿ ਇਹ ਤਾਂ ਉੱਥੋਂ ਮਿਲੂਗਾ ਅਲਾਂਟੇ ਤੋਂ, ਵੀ ਉਦੋਂ ਵੀ ਤੁਹਾਨੂੰ ਜੇ ਕਿਤੇ ਤੁਸੀਂ ਹੋਰ ਕਿਤੇ ਲਿਆ, ਵੀ ਅੰਬਾਲੇ ਤੋਂ ਮੈਂ ਪੁੱਛਿਆ ਸੀ ਕਿ ਡੁਪਲੀਕੇਟ ਮਿਲੂਗਾ, ਵੀ ਪੈਸੇ ਤਾਂ ਤੁਹਾਡੇ ਕੋਲ ਉਨੇ ਹੀ ਲੈ ਲੈਣੇ ਆ। ਫਿਰ ਮੈਂ ਕਿਹਾ ਚਲੋ ਕੋਈ ਨਹੀਂ, ਮੈਂ ਉੱਥੇ ਜਾਣਾ, ਮੈਂ ਉੱਥੇ ਹੀ ਲੈ ਲਾਂਗੇ। ਕਹਿਣ ਦਾ ਮਤਲਬ ਆਪਾਂ ਇੱਕ ਅੱਧੀ ਚੀਜ਼ ਰੱਖੀ ਦੀ ਆ, ਵਧੀਆ ਰੱਖੀ ਦੀ ਆ। ਇੰਨਾ ਮੇਕਅਪ ਦਾ ਸਮਾਨ ਮੇਰੇ ਕੋਲ ਨਹੀਂ ਹੈਗਾ। ਸੋ ਇੱਧਰ ਆਪਣਾ ਹੇਅਰ ਬੈਂਡ ਪਏ ਆ, ਹੇਅਰ ਬੈਂਡ ਵੀ ਮੇਰੇ ਕੋਲ ਹੈਗੇ ਆ, ਕਿਉਂਕਿ ਜਦੋਂ ਆਪਾਂ ਸਿਰ ਧੋਂਦੇ ਆ ਨਾ,
ਬੱਚਿਆਂ ਨੂੰ ਵੀ ਟਰੋਲੀ ਤੇ ਬਿਠਾ ਸਕਦੇ।
ਫਿਰ ਵਾਲ ਜੇ ਖਿੱਲਰ ਜਾਂਦੇ, ਉਹਦੇ ਵਾਸਤੇ ਆਪਾਂ ਨੂੰ ਜ਼ਰੂਰਤ ਪੈਂਦੀ ਹੈ। ਦੇਖੋ ਸਾਰੇ ਇੱਧਰ, ਸਾਰਿਆਂ ਨੂੰ ਸ਼ੌਕ ਹੁੰਦਾ, ਆਪਣੇ ਸ਼ੌਕ ਵੀ ਪੂਰੇ ਕਰਨੇ ਚਾਹੀਦੇ ਆ।
Let me text the bros. Um,
ਓਕੇ, ਸੋ ਗਾਇਜ਼, ਇਹ ਆਪਣਾ ਜੋ ਹੈਗਾ ਸਮਾਨ, ਝਾਵਾਂ ਨਹੀਂ ਹੁੰਦਾ ਆਪਣਾ, ਉੱਦਾਂ ਦਾ ਹੈ। ਇਹ ਵਾਸ਼ਰੂਮ ਦਾ ਸਮਾਨ ਆ ਸਾਰਾ। ਬਸ ਜੀ ਚੋਚਲੇ ਆ ਜੀ, ਅੱਜ ਕੱਲ੍ਹ ਦੇ ਚੋਚਲੇ ਆ। ਇਹ ਸਾਰਾ ਵਾਸ਼ਰੂਮ ਕਲੀਨ ਕਰਨ ਵਾਸਤੇ। ਇਹ ਬੋਲਾਂ ਜਿਹੀਆਂ ਪਤਾ ਨਹੀਂ ਕੀ ਪਈਆਂ। ਸੋ ਤੁਸੀਂ ਪੂਰਾ ਦੇਖੋ ਕਿੱਦਾਂ ਵਧੀਆ ਤਰ੍ਹਾਂ ਸਮਾਨ ਰੱਖਿਆ ਹੋਇਆ, ਕੋਈ ਪ੍ਰੋਬਲਮ ਨਹੀਂ ਆਉਂਦੀ ਸ਼ਾਪਿੰਗ ਕਰਨੇ 'ਚ। ਆਹ ਆਪਣਾ ਬੋਡੀ ਵਾਸ਼ ਪਾਓ ਆਪਣਾ ਤੇ ਚੰਗੀ ਤਰ੍ਹਾਂ ਨਹਾਓ। ਇਹ ਆਪਣਾ ਉਹ ਪਏ ਆ ਮੇਰੇ ਖਿਆਲ 'ਚ, ਇੱਕ ਮਿੰਟ ਦੱਸਦੀ ਹਾਂ ਕੀ ਕਹਿੰਦੇ ਆ ਇਹਨੂੰ, ਯਾਦ ਆ ਮੈਨੂੰ, ਵੈਕਸ ਵਗੈਰਾ ਹੈਗਾ ਇਸ ਵੈਕਸ। ਹਾਂ, ਇਹ ਸਾਰੀ ਵੈਕਸ ਪਈ ਆ। ਸਾਰੇ ਬਾਡੀ ਪ੍ਰੋਡਕਟ ਆ, ਬਿਊਟੀ ਪ੍ਰੋਡਕਟ ਸਾਰੇ ਤੁਸੀਂ ਦੇਖੀ ਜਾਓ। ਦੇਖੋ ਜੀ, ਤੁਸੀਂ ਦੇਖ ਹੀ ਸਕਦੇ ਹੋ। ਬਾਕੀ ਇੱਥੇ ਸਮਾਨ ਰੱਖਣਾ ਹੈ, ਹਲੇ ਖਾਲੀ ਪਿਆ। ਇਹੀ ਜੋਬ ਕਰਦੇ ਬੱਚੇ ਇੱਥੇ ਸਮਾਨ ਰੱਖਣੇ ਦੀ ਉਹ, ਪਰ ਵਧੀਆ ਲੱਗਦਾ ਇਹ ਕੰਮ ਵੀ ਬਹੁਤ ਵਧੀਆ ਹੈ। ਰੌਣਕ ਮੇਲਾ। ਇਹ ਸਾਰੀ ਵੈਕਸ ਪਈ ਆ, ਨਾਲ ਦੀ ਨਾਲ ਰੇਟ ਵੀ ਲਿਖੇ ਹੋਏ ਆ ਡਾਲਰਾਂ 'ਚ। ਬਿਊਟੀ ਪਾਰਲਰ ਵਾਲਿਓ, ਧਿਆਨ ਨਾਲ ਦੇਖ ਲਓ। ਮੈਂ ਕਹਿੰਦੀ ਬਿਊਟੀ ਦਾ ਕੰਮ ਸਿੱਖ ਕੇ ਤੁਸੀਂ ਕੈਨੇਡਾ 'ਚ ਬਿਊਟੀ ਪਾਰਲਰ ਖੋਲ੍ਹ ਸਕਦੇ ਹੋ। ਸਾਰਾ ਸਮਾਨ ਹੈਗਾ, ਇੱਦਾਂ ਨਾ ਕਹੋ ਵੀ ਸਮਾਨ ਨਹੀਂ ਹੈਗਾ ਇੱਥੇ। ਗਾਇਜ਼, ਬਿਊਟੀ ਦਾ ਕੰਮ ਬਹੁਤ ਚੱਲਦਾ ਏ ਔਰ ਇੱਥੇ ਨੇਲਸ ਦਾ ਕੰਮ ਬਹੁਤ ਚੱਲਦਾ ਏ, ਮਤਲਬ ਕਿ ਬਹੁਤ ਜ਼ਿਆਦਾ ਚੱਲਦਾ, ਜਿੰਨਾ ਮਰਜ਼ੀ ਕਹਿ ਸਕਦੇ ਹਾਂ। ਸੋ ਇੱਧਰ ਵੀ ਕੀ ਪਿਆ ਏ ਜਰਾ, ਤੁਸੀਂ ਆਪ ਵੀ ਦੇਖ ਲਓ ਕਿਆ ਪਿਆ। ਮੈਂ ਸਾਰਾ ਕੁਛ ਮੈਂ ਹੀ ਦੱਸੀ ਜਾਵਾਂ ਜਰਾ, ਆਪਣਾ ਵੀ ਤੁਸੀਂ ਦਿਮਾਗ ਯੂਜ਼ ਕਰ ਲਓ ਭਾਈ, ਦੇਖੀ ਜਾਓ ਬਸ। ਕਿਤੇ ਕਿਤੇ ਖਾਲੀ ਪਿਆ ਤੇ ਸਮਾਨ ਰੱਖਣ ਯੋਗ ਹੋਇਆ ਪਿਆ ਏ। ਇੱਧਰ ਤਾਂ ਪਤਾ ਨਹੀਂ ਕੀ ਪਿਆ, ਬੋਕਸ ਵਗੈਰਾ ਕੀ ਚੀਜ਼ ਸਮਝ ਨਹੀਂ ਆਉਂਦੀ ਮੈਨੂੰ ਤਾਂ, ਕਿਉਂਕਿ ਅਸੀਂ ਇੰਨੇ ਬਿਊਟੀ ਪ੍ਰੋਡਕਟ ਖਰੀਦਦੇ ਨਹੀਂ ਨਾ। ਬਸ ਸਾਡੇ ਕੋਲ ਤਾਂ ਬਿਊਟੀ ਪ੍ਰੋਡਕਟ ਬਸ ਇੱਕ, ਦੋ, ਤਿੰਨ, ਚਾਰ, ਬਸ ਇੱਕ ਇੰਨੇ ਕੁ ਹੁੰਦੇ ਆ। ਬਈ ਇੱਕ ਲਿਪਸਟਿਕ ਜਿਹੀ ਹੁੰਦੀ ਆ ਆਪਣੇ ਕੋਲ, ਇੱਕ ਕਰੀਮ ਹੁੰਦੀ ਆ, ਇੱਕ ਲਾਈਨਰ ਹੋ ਗਿਆ, ਬਸ ਇੱਕ ਹੇਅਰ ਬੈਂਡ ਵੀ ਹੋ ਗਿਆ। ਇਹ ਟੈਸਟਰ ਵਗੈਰਾ ਰੱਖੇ ਹੋਏ ਸਾਰੇ, ਜਿਸ ਤਰ੍ਹਾਂ ਕਿਸੇ ਨੇ ਲਿਪਸਟਿਕ ਲੈਣੀ ਹੈ ਤੇ ਉਹਦੇ ਟੈਸਟ ਕਰਵਾਉਂਦੇ ਆ। ਫਿਰ ਆਪਣਾ ਮੈਂ ਉੱਥੇ ਹੀ ਘੁੰਮੀ ਜਾਂਦੀ, ਹੋਰ ਦਿਖਾਉਂਦੀ ਹਾਂ ਤੁਹਾਨੂੰ। ਗਾਇਸ, ਦੇਖਦੇ ਜਾਓ, ਦੇਖਦੇ ਜਾਓ।
ਬਸ ਤੁਸੀਂ ਦੇਖੀ ਜਾਓ। ਓ ਮਾਈ ਗੋਡ, ਕਿੰਨੀ ਕਿੰਨੀਆਂ ਕਰੀਮਾਂ ਏ। ਗੋਰੇ ਚਿੱਟੇ ਹੋ ਜਾਓਗੇ ਗਾਇਸ ਤੁਸੀਂ ਇਹਨਾਂ ਨੂੰ ਲਗਾ ਕੇ। ਉਹ ਕਮਾਲ ਦੀ ਗੱਲ ਆ। ਕਿੰਨਾ ਸਮਾਨ ਪਿਆ ਹੈ ਸਾਰਾ। ਸ਼ੌਂਕ ਹੁੰਦੇ ਆ ਦੋਸਤੋ ਆਪਣੇ ਆਪਣੇ। ਕਰੀਮਾਂ ਜਿਹਨਾਂ ਨੂੰ ਕੋਈ ਫਾਇਦਾ ਤਾਂ ਹੁੰਦਾ ਨਹੀਂ। ਪਹਿਲਾਂ ਤਾਂ ਅਸੀਂ ਵੀ ਬਹੁਤ ਲਾਇਆ ਕਰਦੇ ਸੀ, ਪਰ ਹੁਣ ਸ਼ੌਂਕ ਜਿਹਾ ਹੀ ਉਤਰ ਗਿਆ ਹੁਣ ਤਾਂ। ਹੁਣ ਤਾਂ ਐਂ ਲੱਗਦਾ ਕਿ ਬਸ ਖਾਣ ਪੀਣ ਨਾਲ ਆਪਣਾ ਖਾਣਾ ਪੀਣਾ ਵਧੀਆ ਰੱਖੋ। ਇੱਧਰ ਆਪਣਾ ਜਵੈਲਰੀ ਆਰਟੀਫਿਸ਼ਲ, ਜਿਸ ਤਰ੍ਹਾਂ ਕੁੜੀਆਂ ਪਾਉਂਦੀਆਂ ਇੱਥੇ ਪੈਂਟਾਂ ਵਗੈਰਾ ਨਾਲ, ਡਰੈਸ ਡਰੈਸਸ ਨਾਲ ਪਾਉਂਦੇ ਆ। ਬਹੁਤ ਵਧੀਆ ਜਵੈਲਰੀ ਪਈ ਆ, ਦੇਖੋ ਤਾਂ ਸਹੀ ਕਿੰਨੇ ਸੋਹਣੇ ਕਾਂਟੇ ਆ। ਓਏ ਰੱਬਾ, ਚੈਨੀਆਂ ਪਈਆਂ, ਓਹੋ ਵੀ ਮੈਂ ਮਰ ਜਾਂ। ਚੱਕ ਲਓ ਬਈ ਜਿਹਨੂੰ ਵਧੀਆ ਲੱਗਦੀ ਆ। ਦੇਖੋ ਤੁਸੀਂ ਕਿੰਨੇ ਸੋਹਣੇ ਆ ਹਨਾ। ਖੁਸ਼ਬੂ ਸ਼ੌਪ ਹੈ ਸ਼ੌਪ। ਸਾਬਣ ਦੋਸਤੋ, ਸਾਬਣ। ਸੋ ਗਾਇਸ, ਨੈਕਸਟ ਵਲੌਗ ਆਪਣਾ ਹੋਊਗਾ ਕੱਪੜਿਆਂ ਦਾ ਸੈਕਸ਼ਨ ਦਾ, ਜ਼ਰੂਰ ਦੇਖਿਓ ਨੈਕਸਟ ਵਲੌਗ ਪਾਰਟ ਟੂ।